ਸੋ ਪਹਿਲੇ ਵਾਲੇ vlog ਦੇ ਵਿੱਚ ਤੁਸੀਂ ਦੇਖਿਆ ਸੀਗਾ ਕਿ ਉਹ vlog ਜਿਹੜਾ ਸੀ ਕਾਫੀ ਵੱਡਾ ਹੋ ਜਾਣਾ ਸੀਗਾ, ਤਾਂ ਆਪਾਂ ਨੇ ਕੀ ਕੀਤਾ ਕਿ ਉਹ ਜਿਹੜਾ vlog ਸੀ ਫਸਟ ਡੇ ਜਿਸ ਦਿਨ ਅਸੀਂ ਗਏ ਸੀਗੇ, ਮੇਨ ਜਿਹੜਾ ਦਿਨ ਹੁੰਦਾ ਜਿਵੇਂ ਆ ਟਵੰਟੀ ਥ੍ਰੀ ਜਿਹੜੀ ਹੁੰਦੀ ਆ, ਉਸ ਤੋਂ ਪਹਿਲੇ ਵਾਲੇ ਦਿਨ ਗਏ ਸੀ। ਜਿੰਨਾ ਸ਼ੂਟ ਕੀਤਾ ਸੀਗਾ ਉਹ ਤੁਹਾਨੂੰ ਆਪਾਂ ਇੱਕ vlog ਜਿਹੜਾ ਅਪਲੋਡ ਕਰਤਾ ਸੀ ਚੈਨਲ 'ਤੇ। ਤਾਂ ਤੁਹਾਨੂੰ ਦੱਸਿਆ ਵੀ ਸੀਗਾ ਕਿ ਇਹ vlog ਕਾਫੀ ਵੱਡਾ ਹੋਣ ਕਰਕੇ ਆਪਾਂ ਇਹਦਾ ਨੈਕਸਟ ਪਾਰਟ ਜੋ ਸੀਗਾ ਨੈਕਸਟ vlog ਦੇ ਵਿੱਚ ਪਾ ਕੇ ਉਹਨੂੰ ਅਪਲੋਡ ਕਰਨ ਲੱਗੇ ਹਾਂ। ਸੋ ਅਗੇਨ ਅਸੀਂ ਗਏ ਸੀ ਜੀ ਨੈਕਸਟ ਡੇ। ਸਾਰੀ ਸੰਗਤਾਂ ਨੂੰ ਪਤਾ ਹੀ ਹੋਊਗਾ ਕਿ ਨਗਰ ਕੀਰਤਨ ਜਿਵੇਂ ਗੁਰੂ ਮਹਾਰਾਜ ਜੀ ਦਾ ਸਰੂਪ, ਗੁਰੂ ਮਹਾਰਾਜ ਜੀ ਦੀ ਸਵਾਰੀ ਜਿਹੜੀ ਹੈਗੀ ਆ ਬਾਬਾ ਫਰੀਦ, ਇੱਥੋਂ ਨਗਰ ਕੀਰਤਨ ਚੱਲ ਕੇ ਮਾਈ ਗੋਦੜੀ ਜਾਂਦਾ। ਸੋ ਅਸੀਂ ਗਏ ਸੀ ਜੀ ਦੁਬਾਰਾ ਫੇਰ ਇੱਥੇ
ਪੁੱਛਣਾ ਪੈਣਾ ਬਾਕੀ ਕਿਸੇ ਨੂੰ।
ਲੱਗੇ ਨਹੀਂ ਕਿਤੇ
ਆਪਾਂ ਐਂਟਰ ਕੀਤਾ ਸੀਗਾ ਜੀ ਫਰੀਦਕੋਟ ਦੇ ਵਿੱਚ ਮੇਨ ਕੱਲ੍ਹ ਵਾਲਾ ਫੇਰ ਏਰੀਆ, ਕਿਉਂਕਿ ਇੱਥੇ ਹੀ ਮੇਨ ਐਂਟਰੈਂਸ ਹੈਗੀ ਹੈ।
ਜਲਿੰਦਰ ਕਾਲਜ ਮੂਹਰੇ ਲੱਗੀ ਹੋਊਗੀ।
ਫਿਰ ਉਹ ਚੌਂਕ ਉੱਪਰ ਤੁਸੀਂ ਬੋਰਡ ਲੱਗੇ ਦੇਖ ਸਕਦੇ ਹੋ, ਆਸੇ-ਪਾਸੇ ਡੈਕੋਰੇਸ਼ਨ ਦੇਖ ਸਕਦੇ ਹੋ, ਹਰ ਜਗ੍ਹਾ ਮਤਲਬ ਸਾਰਾ ਫਰੀਦਕੋਟ ਸ਼ਹਿਰ ਕੱਲੀ ਕੱਲੀ ਚੀਜ਼ ਤੋਂ ਇਹ ਸ਼ੋਅ ਹੋ ਰਿਹਾ ਹੁੰਦਾ ਆ ਕਿ ਹਾਂ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਹੈਗਾ। ਸੋ ਇੱਥੋਂ ਟਰਨ ਲੈ ਕੇ ਸੇਮ ਕੱਲ੍ਹ ਵਾਲਾ ਜਿਹੜਾ ਏਰੀਆ ਹੈਗਾ ਉੱਥੇ ਚੱਲੇ ਸੀ ਆਪਾਂ। ਸਾਹਮਣੇ ਆ ਗਈ ਜੀ ਆਪਣੀ ਫਰੀਦਕੋਟ ਦੀ ਜਿਹੜੀ ਹੈਗੀ ਆ ਨਿਸ਼ਾਨੀ, ਆਪਣਾ ਘੰਟਾ ਘਰ, ਜਿਸ ਤੋਂ ਬਿਨਾਂ ਆਪਣੇ ਫਰੀਦਕੋਟ ਦਾ ਕੋਈ ਮੇਨ ਵਜੂਦ ਨਹੀਂ ਹੈਗਾ। ਸੋ ਇਸ ਤੋਂ ਹੁਣ ਆਪਾਂ ਮੇਨ ਫੇਰ ਕੱਲ੍ਹ ਵਾਲਾ ਏਰੀਆ ਉਹੀ ਕ੍ਰੋਸ ਕਰਦੇ ਹੋਏ ਮਾਰਕੀਟ 'ਚ ਜਾਂਦੇ ਹੋਏ, ਮਾਰਕੀਟ 'ਚ ਤੁਸੀਂ ਦੇਖ ਸਕਦੇ ਹੋ ਬਹੁਤ ਘੱਟ ਰਸ਼ ਹੈਗਾ। ਇਹ ਦੇਖੋ ਪੁਲਿਸ ਵਾਲਿਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸੀਗੀਆਂ, ਕਿਉਂਕਿ ਜਿਹੜੇ ਹਿਸਾਬ ਦੇ ਨਾਲ ਇੱਥੇ ਇਕੱਠ ਹੋਣਾ ਹੁੰਦਾ ਨਾ ਇਸ ਦਿਨ, ਜਿਸ ਦਿਨ ਮੇਨ ਨਗਰ ਕੀਰਤਨ ਨਿਕਲਣਾ
ਫਿਰ ਦਸ ਗਿਆਰਾਂ ਤੋਂ ਬਾਅਦ ਹੋਣਾ।
ਹਾਂਜੀ, ਹੋ ਸਕਦਾ।
ਹੁੰਦਾ, ਤਾਂ ਇਕੱਠ ਨੂੰ ਸੰਭਾਲਣਾ ਬਹੁਤ ਮੁਸ਼ਕਲ ਹੋ ਜਾਂਦਾ ਆ।
ਆਪਣਾ ਛੇ
ਹੂੰ।
ਤੁਸੀਂ ਦੇਖ ਸਕਦੇ ਹੋ ਇਹ ਉਹੀ ਮਾਰਕੀਟ ਹੈ ਜਿੱਥੇ ਡੇਲੀ ਇੰਨਾ ਸਾਰਾ ਰਸ਼ ਹੁੰਦਾ ਹੈ, ਇੰਨਾ ਸਾਰਾ ਚਹਿਲ ਪਹਿਲ ਹੁੰਦੀ ਹੈ, ਬਟ ਅੱਜ ਇੱਥੇ ਬਹੁਤ ਘੱਟ ਰਸ਼ ਹੈ।
ਬਸ ਬੜਾ ਇਹ ਕਰਨਲ ਚੌਹਾਨ ਦਾ ਫੋਨ ਆਇਆ ਸੀ, ਮੈਂ ਗੈਸਟ ਨੂੰ ਪੁੱਛਦਾ ਸੀ।
ਮੋਸਟਲੀ ਦੁਕਾਨਾਂ ਕਲੋਜ਼ਡ ਸੀਗੀਆਂ, because ਜ਼ਿਆਦਾਤਰ ਲੋਕ ਜਿਹੜੇ ਹੈਗੇ ਆ ਇੱਧਰ ਨੂੰ ਰੁਝਾਨ ਹੁੰਦਾ, ਕਿਉਂਕਿ ਇੱਕ ਦਿਨ ਹੀ ਆਉਂਦਾ ਹੈ ਇੰਨੇ ਟਾਈਮ ਦੇ ਬਾਅਦ, ਜਦੋਂ ਕਿ ਆਪਾਂ ਰਲ ਮਿਲ ਕੇ ਜਿਹਨੂੰ ਸੈਲੀਬ੍ਰੇਟ ਕਰਨਾ ਹੁੰਦਾ, ਉਤਸ਼ਾਹ ਦੇ ਨਾਲ ਜਿਹੜਾ ਸੈਲੀਬ੍ਰੇਟ ਕਰਨਾ ਹੁੰਦਾ।
ਕਰਨਲ ਚੌਹਾਨ ਆ ਬਈ, ਸਤਾਈ ਤਰੀਕ ਦੀ ਬੁਕਿੰਗ ਆਂਦਾ ਸੀ ਉਹ। ਸਾਲਿਆ ਮੈਂ ਕਿਹਾ ਗੈਸਟ ਨੂੰ ਟਿਕਟ ਹੋ ਰਿਹਾ, ਮੈਂ ਪਤਾ ਨਹੀਂ ਰੈਡੀ ਹੋਣਾ ਕਿ ਨਹੀਂ ਹੋਣਾ।
ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਆਪਣਾ ਫੁਹਾਰਾ ਚੌਂਕ ਜਿਹਨੂੰ ਆਪਾਂ ਕਹਿੰਦੇ ਹਾਂ, ਉੱਥੇ ਵੀ ਕਾਫੀ ਰੌਣਕਾਂ ਲੱਗੀਆਂ ਹੋਈਆਂ ਸੀਗੀਆਂ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੁੰਦੀ ਹੈ, ਮਤਲਬ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਦੇਖ ਕੇ।
ਹਜੇ ਨਹੀਂ ਕਹਿੰਦੇ ਨਾਲ ਹਜੇ ਬੜੇ ਦਿਨ ਪਏ ਆ। ਹੈਂ, ਕਿਵੇਂ?
ਸੋ ਕੱਲ੍ਹ ਆਪਾਂ ਮੇਨ ਤੁਹਾਨੂੰ ਦਿਖਾਇਆ ਸੀਗਾ ਜਿਹੜਾ ਬਰਜਿੰਦਰਾ ਕਾਲਜ ਦੇ ਵਿੱਚ ਜੋ ਵੀ ਸਾਡਾ ਸ਼ੂਟ ਹੋਇਆ ਸੀ, ਬਰਜਿੰਦਰਾ ਦੇ ਵਿੱਚ ਜੋ ਵੀ ਪੁਸਤਕ mela ਸੀ ਜਾਂ ਗੱਤਕੇ ਦੇ ਕੰਪੀਟੀਸ਼ਨ ਹੋ ਰਹੇ ਸੀ, ਵਾਲੀਬਾਲ ਦੇ, ਹੋਰ ਗੇਮਜ਼ ਜਿਵੇਂ ਕੁਸ਼ਤੀ ਵਗੈਰਾ ਦੇ ਸੀਗੇ, ਉਹ ਆਪਾਂ ਸ਼ੂਟ ਨਹੀਂ ਕੀਤਾ ਸੀਗਾ।
ਅੱਛਾ, ਹਾਂ, ਠੀਕ ਗੱਲ ਪੀ ਲਈ। ਹਾਂ
ਜਿੰਨਾ ਤੁਹਾਨੂੰ ਦਿਖਾ ਸਕੇ ਕੱਲ੍ਹ ਆਪਾਂ ਤੁਹਾਨੂੰ ਦਿਖਾਇਆ।
ਹਾਂ
ਤਾਂ ਇੱਧਰ ਆਪਾਂ ਉੱਧਰ ਵਾਲਾ ਏਰੀਆ ਕੱਲ੍ਹ ਬਰਜਿੰਦਰਾ ਕਾਲਜ ਵੱਲ ਜਾਣ ਦਾ ਤਾਂ ਨਹੀਂ ਸੀਗਾ, ਕਿਉਂਕਿ ਉੱਧਰ ਤਾਂ ਸੇਮ ਸਾਰਿਆਂ ਦੀਆਂ ਫਾਈਨਲ ਚੱਲ ਰਹੇ ਸੀ ਕੱਲ੍ਹ ਵਾਲੇ ਮੁਕਾਬਲਿਆਂ ਦੀ।
ਹਾਂ ਹਾਂ
ਤਾਂ ਇੱਥੇ ਆਪਾਂ ਐਂਟਰ ਕੀਤੇ ਹਾਂ, ਇੱਧਰ ਨੂੰ ਜਾਣ ਲੱਗੇ ਹਾਂ।
ਹਾਂ
ਸੋ ਸਾਡੀ ਇਹ ਕੋਸ਼ਿਸ਼ ਸੀਗੀ ਕਿ ਜੇ ਕੋਈ ਸਾਡਾ ਮੇਰਾ YouTube ਦਾ ਜੋ ਵੀ ਮੇਰੀ
ਹਾਂ
ਹਾਂ।
ਫੈਮਿਲੀ ਆ, ਉਹ ਕੋਈ ਵੀ ਮੈਂਬਰ ਅਗਰ ਇੱਥੇ ਆ ਕੇ ਨਹੀਂ ਦੇਖ ਸਕਦਾ, ਤਾਂ ਮੈਂ ਕੋਸ਼ਿਸ਼ ਕੀਤੀ ਆ ਕਿ ਉਹਨਾਂ ਉਹਨਾਂ ਨੂੰ ਘਰ ਬੈਠਿਆਂ ਨੂੰ ਸਾਰਾ ਜਿਹੜਾ ਹੈਗਾ ਆ ਮਾਹੌਲ, ਜੋ ਵੀ ਇਕੱਲੀ ਇਕੱਲੀ ਚੀਜ਼ ਇੱਥੇ ਹੋ ਰਹੀ ਹੈਗੀ ਆ ਆਪਣੇ ਫਰੀਦਕੋਟ ਸ਼ਹਿਰ ਦੇ ਵਿੱਚ, ਉਹ ਦਿਖਾਈ ਜਾਵੇ।
ਤੂੰ ਕਹਿੰਦਾ ਅਸੀਂ ਇਸ ਕੰਮ ਵਾਸਤੇ ਥੋੜ੍ਹਾ ਬੈਠੇ ਹਾਂ।
ਸੋ ਇਸ ਕਰਕੇ ਹੀ ਆਪਾਂ ਜਿਹੜਾ ਹੈਗਾ ਸ਼ੂਟ ਕੀਤਾ ਸੀ ਆਪਣੇ ਦੋ ਦਿਨ, ਕਿਉਂਕਿ ਸੰਡੇ ਸੀ, ਮੰਡੇ ਨੂੰ ਵੀ ਆਫ ਸੀਗਾ, ਕਿਉਂਕਿ ਮੇਨ ਦਿਨ ਦਾ ਕਰਕੇ ਤੁਹਾਨੂੰ ਪਤਾ ਹੋਊਗਾ ਆਪਾਂ ਨੂੰ ਛੁੱਟੀਆਂ ਹੁੰਦੀਆਂ ਨੇ।
ਹੂੰ।
ਸੋ ਇੱਧਰ ਲੈਫਟ ਹੈਂਡ ਸਾਈਡ ਤੁਸੀਂ ਦੇਖ ਸਕਦੇ ਹੋ ਲੰਗਰ ਪ੍ਰਸ਼ਾਦਾ ਚੱਲ ਰਿਹਾ ਸੀਗਾ। ਦੋ ਤਿੰਨ ਦਿਨ ਲਗਾਤਾਰ ਮਹਾਰਾਜ ਜੀ ਦਾ ਦਿੱਤਾ ਹੋਇਆ ਜਿੰਨਾ ਵੀ ਕਿਸੇ ਕੋਲੇ ਹੈਗਾ ਆਪਣਾ ਥੋੜ੍ਹੇ 'ਚ ਥੋੜ੍ਹਾ, ਬਹੁਤੇ 'ਚ ਬਹੁਤਾ ਦਸਵੰਧ ਗੁਰੂ ਮਹਾਰਾਜ ਜੀ ਦੇ ਸਿੱਖ ਕੱਢਦੇ ਹੈ ਅਤੇ ਲੰਗਰ ਪ੍ਰਸ਼ਾਦੇ ਦੀ ਸੇਵਾ ਚੱਲਦੀ ਹੈ।
ਹੈ ਨਹੀਂ ਘਰੇ ਮੇਰਾ ਰਸਤਾ।
ਆਪਣੀ ਜੋ ਵੀ ਉਹਨਾਂ ਦੀ ਗੁੰਜਾਇਸ਼ ਹੁੰਦੀ ਹੈ, ਉਹਦੇ ਅਕੋਰਡਿੰਗ ਜਿਹੜਾ ਹੈਗਾ ਲੰਗਰ ਲਾਇਆ ਜਾਂਦਾ ਸੰਗਤਾਂ ਦੇ ਵਾਸਤੇ।
ਅੱਛਾ।
ਮੇਨ ਤੁਸੀਂ ਦੇਖ ਰਹੇ ਹੋ ਤਿਆਰੀਆਂ ਇੱਥੋਂ ਸ਼ੁਰੂ ਹੋ ਗਈਆਂ ਸੀਗੀਆਂ। ਇਹ ਜਿਹੜਾ ਹੈਗਾ ਸੀ ਸਾਰਾ ਸਮਾਨ, ਸਾਰਾ ਪ੍ਰਬੰਧ, ਇਹ ਤੁਸੀਂ ਪਿੱਛੇ ਦੇਖੀ ਆ ਪਾਰਟੀ ਜਿਹੜੀ ਕਿ ਬੈਂਡ ਪਾਰਟੀ ਹੈਗੀ ਹੈ, ਜਿਹੜੀ ਕਿ ਮਹਾਰਾਜ ਜੀ ਦੇ ਸਰੂਪ ਦੇ ਅੱਗੇ ਅੱਗੇ ਜਿਹੜੀ ਹੈਗੀ ਜਾਂਦੀ ਹੈ।
ਅੱਛਾ, ਅਸੀਂ ਤਾਂ ਚਲਾ ਗਿਆ ਤਾਂ।
ਸੋ ਇੱਥੋਂ ਕ੍ਰੋਸ ਕਰਕੇ ਆਪਾਂ ਅੱਜ ਕਾਫੀ ਅੱਗੇ ਜਾਣਾ ਸੀ।
ਹੂੰ।
ਇੱਥੇ ਵੀ ਇੱਕ ਲੰਗਰ ਲੱਗਿਆ ਹੋਇਆ ਸੀਗਾ। ਮੈਂ ਮਤਲਬ ਕਿ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮਹਾਰਾਜ ਜੀ ਦੇ ਜੋ ਦਿੱਤੀ ਹੋਈ ਹੈਗੀ ਆ ਆਪਾਂ ਨੂੰ, ਜੋ ਵੀ ਅੰਨ ਧਨ ਦਿੱਤਾ ਹੈ, ਸ਼ਰਧਾ ਦੇ ਮੁਤਾਬਕ ਕੋਈ ਭੁੱਖਾ ਨਹੀਂ ਮਹਾਰਾਜ ਜੀ ਨੇ ਰਹਿਣ ਦਿੱਤਾ।
ਸਾਈਕਲ ਦਿੰਦਾ ਫਿਰ ਕੰਮ ਕਿ ਨਹੀਂ ਦਿੰਦਾ ਬਾਊ ਉੱਥੇ?
ਮੈਂ ਪੰਜ ਛੇ ਦੀ ਕਰਾਇਆ
ਮਤਲਬ ਸਭ ਨੂੰ, ਅਮੀਰ ਗਰੀਬ ਨੂੰ, ਸਭ ਨੂੰ ਇਸ ਦਿਨ ਦਾ ਇੰਤਜ਼ਾਰ ਹੁੰਦਾ।
ਬਸ
ਤਾਂ ਸਭ ਦੇਖਦੇ,
ਲੈ ਲੈ ਕੇ ਫਿਰ ਲੋੜ ਹੀ ਨਹੀਂ, ਮੋਟਰਸਾਈਕਲ
ਚਲੋ ਫਾਇਦਾ ਤਾਂ ਹੈ।
ਮਤਲਬ ਸਭ ਹੀ ਤੁਸੀਂ ਦੇਖ ਸਕਦੇ ਹੋ ਕਿ
ਤੇ ਜਾਣਾ।
ਅੱਛਾ ਅੱਛਾ।
ਜਾ ਰਹੇ ਸੀਗੇ। ਇਹ ਤੁਸੀਂ ਸਾਹਮਣੇ ਇੱਕ ਟਰੈਕਟਰ ਟਰਾਲੀ ਦੇਖ ਰਹੇ ਹੋ, ਜਿਹਦੇ ਵਿੱਚ ਕਾਫੀ ਸੰਗਤਾਂ ਸੀ। ਕੀ ਪਤਾ ਮਤਲਬ ਕਿਹੜੇ ਪਿੰਡ ਤੋਂ ਸੰਗਤਾਂ, ਇੰਨੀ ਦੂਰੋਂ ਦੂਰੋਂ
ਪਹਿਲਾਂ ਮੈਂ ਜੂਨ ਸੀ, ਉਦੋਂ ਹੋਰ ਸੀ, ਫਿਰ ਉਦੋਂ ਲੋਟ ਆ ਜਾਂਦਾ।
ਹੂੰ ਹੂੰ ਹੂੰ।
ਸੰਗਤਾਂ ਆਉਂਦੀਆਂ ਨੇ ਸਪੈਸ਼ਲ ਇਸ ਦਿਨ ਦੇ ਵਾਸਤੇ। ਸਾਡੀਆਂ ਖੁਦ ਰਿਸ਼ਤੇਦਾਰੀਆਂ ਵਾਲੀਆਂ ਜੋ ਕਿ ਕਾਫੀ ਦੂਰ ਦੂਰ ਤੋਂ ਸਪੈਸ਼ਲ ਇਸ ਦਿਨ ਦੀ ਉਡੀਕ ਕਰਦੇ ਹੁੰਦੇ ਆ ਕਿ ਆਪਾਂ ਇਕੱਠੇ ਹੋਣਾ ਆ। ਤਾਂ ਇੱਦਾਂ ਸਾਰੀ ਜਿਹੜੀ ਸੰਗਤਾਂ ਹੈਗੀਆਂ ਉਹ ਇਕੱਠੀਆਂ ਹੁੰਦੀਆਂ ਨੇ, ਕਾਫੀ ਚਹਿਲ ਪਹਿਲ ਹੁੰਦੀ ਹੈ, ਕਾਫੀ
ਲੰਗਰ ਦੂਰ ਦੂਰ ਆਉਂਦੇ।
ਹੂੰ, ਜਾਂ ਸੜਕ ਤੇ ਲਾ ਰੱਖਿਆ।
ਮਨ ਲੱਗ ਜਾਂਦਾ। ਅਗੇਨ ਤੁਸੀਂ ਇੱਥੇ ਦੇਖ ਸਕਦੇ ਹੋ ਸੰਗਤ ਜਿਹੜੀ ਹੈਗੀ ਆ ਛਕ ਰਹੀ ਹੈਗੀ ਹੈ ਜੋ ਵੀ ਲੰਗਰ ਲੱਗਿਆ ਹੋਇਆ ਸੀਗਾ। ਮੇਨ ਹੁਣ ਥੋੜ੍ਹਾ ਜਿਹਾ ਜਿਹੜਾ ਰਸਤਾ ਹੈਗਾ ਉਹ ਰਹਿ ਗਿਆ ਜਾਣ ਦਾ, ਮਤਲਬ ਕਿ ਕਾਫੀ ਸਲੋ
ਪ੍ਰੈਸ ਦਾ ਪੁੱਛ ਦੇ
ਹਾਂ।
ਪ੍ਰੋਸੈਸ ਚੱਲ ਰਿਹਾ ਹੈਗਾ, ਕਿਉਂਕਿ
ਪ੍ਰੈਸ ਦਾ
ਕਾਹਦਾ?
ਜੋ ਵੀ ਹੈ ਰਸ਼ ਦੀ ਵਜ੍ਹਾ ਦੇ ਨਾਲ ਰਸਤਾ ਬਲੋਕ ਹੋ ਜਾਂਦਾ ਅਤੇ ਹੋਰ ਰਸਤਿਆਂ ਦੇ ਉੱਪਰੋਂ ਜਦੋਂ ਆਪਾਂ ਨੂੰ ਜਾਣਾ ਪੈਂਦਾ ਤਾਂ ਉੱਧਰ ਇੱਕ ਤਾਂ ਨਿਊ ਹੁੰਦਾ ਆ ਅਤੇ ਇੱਕ ਪਲੱਸ ਉੱਧਰ ਰਸ਼ ਦੀ ਵਜ੍ਹਾ ਦੇ ਨਾਲ ਆਪਾਂ ਨੂੰ ਆਪਣਾ ਵਹੀਕਲ ਜਿਹੜਾ ਹੈਗਾ, ਕਿਤੇ ਆਪਾਂ ਗੱਡੀ ਖਿਲਾਰ ਲਈ, ਕਦੇ ਚੱਲ ਪਏ, ਕਦੇ ਰੁਕ ਗਏ।
ਪ੍ਰੈਸ। ਹਾਂ, ਲੱਗ ਜੂ ਪਤਾ।
ਤਾਂ ਇਹ ਸੰਗਤਾਂ ਰਾਈਟ ਹੈਂਡ ਸਾਈਡ ਬੀਬੀਆਂ ਦੇਖ ਸਕਦੇ ਹੋ
ਬਾਜ਼ਾਰ 'ਚ ਭੀੜ ਹੁੰਦੀ ਹੈ।
ਹੂੰ, ਚਲ ਰਹਿਣ ਦੇ ਫਿਰ ਨਹੀਂ।
ਜਾ ਰਹੀਆਂ ਹੈਗੀਆਂ। ਬਾਬਾ ਫਰੀਦ ਨਮਸਕਾਰ ਕਰਕੇ ਪਹਿਲਾਂ ਸੰਗਤਾਂ ਉੱਥੋਂ
ਉਹ ਰਾਜੇ ਦੀ ਦੁਕਾਨ ਤੇ ਜਾ ਕੇ ਆਉਣੇ ਆ।
ਕਿਹਦੀ?
ਨਿਕਲਦੀਆਂ।
ਰਾਜੇ ਦੀ।
ਰਾਜ ਦੀ ਹੱਟੀ।
ਸਾਰੀਆਂ ਹੀ ਸੰਗਤਾਂ ਮਤਲਬ ਕਿ ਫਰੀਦਕੋਟ 'ਚ ਜਦੋਂ ਐਂਟਰ ਕਰ ਗਏ ਹਾਂ ਆਪਾਂ, ਥਾਂ ਥਾਂ ਦੇ ਉੱਤੇ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੇ ਬੋਰਡ ਲੱਗੇ ਹੋਏ ਆ,
ਉੱਥੇ ਬਾਬਾ ਫਰੀਦ ਦੀ ਪਾਰਕਿੰਗ ਕੋਲ ਟਾਈਮ ਹੋਵੇ ਫੜਾ ਦਿੰਦੇ ਗੱਡੀ। ਕਿੱਥੇ ਹੈ ਦੁਕਾਨ?
ਬਾਜ਼ਾਰ ਦਾ ਮੇਨ ਉਹਦਾ।
ਡੈਕੋਰੇਸ਼ਨ ਆ। ਅਗੇਨ ਇਹ ਚੌਂਕ ਆ ਗਿਆ ਜੀ, I think so ਘੋੜਾ ਚੌਂਕ ਇਹਨੂੰ ਕਹਿੰਦੇ ਹੈਗੇ ਆ।
ਇੰਨੀ ਭੀੜ ਹੁੰਦੀ
ਇੱਥੇ ਵੀ ਕਾਫੀ ਅੱਛੀ ਡੈਕੋਰੇਸ਼ਨ ਹੈਗੀ ਸੀ। ਸੋ ਇੱਥੇ ਆ ਕੇ
ਸਾਰੇ ਦੁਕਾਨ
ਇਹ ਕਰਨ ਮਾੜਾ ਜਿਹਾ।
ਫਿਰ ਬਲੋਕੇਜ ਹੋ ਗਈ ਸੀ ਰਸਤੇ ਦੀ, ਕਾਫੀ ਰੁਕਣਾ ਪੈ ਰਿਹਾ ਸੀ ਵਾਰ-ਵਾਰ ਹਰ ਜਗ੍ਹਾ ਦੇ ਉੱਪਰ।
ਤਾਂ ਹਰ ਜਗ੍ਹਾ ਦੇ ਉੱਪਰ ਤਿਆਰੀਆਂ ਇਹੀ ਚੱਲ ਰਹੀਆਂ ਸੀ। ਇਹ ਕਿੰਨਾ ਸੋਹਣਾ ਲੱਗ ਰਿਹਾ, ਮੇਰੇ ਰਾਈਟ ਹੈਂਡ ਸਾਈਡ ਬੈਨਰ ਲੱਗੇ ਹੋਏ ਆ।
ਛਕੀ ਪਊ ਇੱਥੋਂ ਇੱਧਰ ਹੈ ਨਹੀਂ ਗੇ।
ਅਗੇਨ ਇਹ ਟਰੈਕਟਰ ਟਰਾਲੀ ਜਿਹੜਾ ਹੈਗਾ ਨਗਰ ਕੀਰਤਨ ਦੇ ਵਾਸਤੇ ਤਿਆਰ ਕੀਤਾ ਜਾ ਰਿਹਾ ਸੀਗਾ।
ਪੌੜੇ ਤਲੀ ਜਾਂਦੇ ਸੀਗੇ।
ਇੱਥੇ ਵੀ ਪਹਿਲੇ ਸੰਗਤਾਂ ਕਾਫੀ ਖੜੀਆਂ ਹੋਈਆਂ ਸੀਗੀਆਂ ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹਰ ਜਗ੍ਹਾ ਤੇ, ਮਤਲਬ ਹਰ ਹੀ ਜਗ੍ਹਾ ਦੇ ਉੱਪਰ ਤਾਂ ਰਸ਼ ਕਾਫੀ ਜ਼ਿਆਦਾ ਹੋਣ ਕਰਕੇ ਸਾਨੂੰ ਇੰਨਾ ਜ਼ਿਆਦਾ ਟਾਈਮ ਲੱਗ ਰਿਹਾ ਸੀ, ਕਿਉਂਕਿ ਹਰ ਜਗ੍ਹਾ ਦੇ ਉੱਪਰ ਸੰਗਤਾਂ ਜਿਹੜੀਆਂ ਹੈਗੀਆਂ ਸੀ ਖੜੀਆਂ ਹੋਈਆਂ ਸੀ, ਬਲੋਕੇਜ ਸੀ। ਇਸ ਦਿਨ ਜਿਵੇਂ ਕਹਿ ਲਓ ਮਤਲਬ ਕਾਫੀ ਜ਼ਿਆਦਾ ਜਿਵੇਂ ਬੱਸਿਸ ਵਗੈਰਾ ਵੀ ਨਹੀਂ ਚੱਲ ਰਹੀਆਂ ਹੈਗੀਆਂ ਸੀਗੀਆਂ। ਅਗੇਨ ਇੱਕ ਇਹ ਚੌਂਕ ਆ ਜਾਂਦਾ ਹੈਗਾ ਜਿੱਥੇ ਵੀ ਕਾਫੀ ਜ਼ਿਆਦਾ ਵਧੀਆ ਸੀ ਮਾਹੌਲ, ਡੈਕੋਰੇਸ਼ਨ ਇੱਥੇ ਵੀ ਕੀਤੀ ਹੋਈ ਸੀ।
ਪਰਸੋਂ ਦੇਖੀ ਸੀਗੀ ਮੈਂ ਜਿੱਦਣ ਅੰਮ੍ਰਿਤਸਰ ਗਿਆ ਸੀਗਾ, ਪਰਸੋਂ
ਪਲੱਸ ਗਰਮੀ ਕਾਫੀ ਜ਼ਿਆਦਾ ਹੋ ਰਹੀ ਸੀ, ਅਸੀਂ ਵੀ ਬੱਚਿਆਂ ਨੂੰ ਨਾਲ ਨਹੀਂ ਲੈ ਕੇ ਗਏ ਸੀਗੇ, ਕਿਉਂਕਿ ਇੰਨੇ ਇਕੱਠ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਬੱਚਿਆਂ ਨੂੰ ਨਾਲ ਲੈ ਕੇ ਜਾਣਾ ਬਹੁਤ ਇੱਕ ਮੁਸ਼ਕਿਲ ਵਾਲੀ ਗੱਲ ਹੁੰਦੀ ਹੈ।
ਪਰਸੋਂ ਦੇਖੀ ਸੀਗੀ ਮੈਂ।
ਇੱਕ ਤਾਂ ਪਹਿਲਾਂ ਹੀ ਮਤਲਬ ਮੌਸਮ ਦਾ ਚੇਂਜ ਚੱਲ ਰਿਹਾ ਹੈਗਾ, ਤਾਂ ਕਾ ਹਰ ਜਗ੍ਹਾ ਦੇ ਉੱਤੇ ਹਰ ਘਰ ਘਰ ਦੇ ਵਿੱਚ ਇੱਕ ਇਹੀ ਸੇਮ ਸਟੋਰੀ ਹੈ ਕਿ ਹਾਂ, ਸਭ ਨੂੰ ਖੰਘ ਜ਼ੁਕਾਮ ਹੋ ਰੱਖਿਆ। ਤੋ ਉਹ ਜਿਹੜਾ ਰਸ਼ ਸੀਗਾ ਉਹਦੇ ਤੋਂ ਨਿਕਲ ਕੇ ਜਿਵੇਂ ਰਾਈਟ ਹੈਂਡ ਸਾਈਡ ਤੁਸੀਂ ਦੇਖ ਸਕਦੇ ਹੋ, ਹਲੇ ਵੀ ਗੱਡੀਆਂ ਦੀ ਬਲੋਕੇਜ ਸੀਗੀ, ਹਜੇ ਵੀ ਬਹੁਤ ਰਸ਼ ਸੀਗਾ।
ਇੱਧਰ ਹੀ ਕੱਢ ਲਈ ਮੈਂ ਕਹਿੰਦਾ ਕਿ ਨਹੀਂ ਹਾਂ ਭੀੜ ਬੜੀ ਗਾਂਹ ਵੀ ਭੀੜ ਹੀ ਭੀੜ ਹੀ ਆ। ਮੈਂ ਕਹਿੰਦਾ ਘੰਟੇ ਕੁ ਨਿਕਲ ਜਾਵਾਂਗੇ।
ਬਹੁਤ ਹੀ ਜ਼ਿਆਦਾ ਮੁਸ਼ਕਿਲ ਦੇ ਨਾਲ ਆਪਾਂ ਇੱਥੋਂ ਨਿਕਲ ਕੇ ਫਿਰ ਫੇਰ ਇੱਥੇ ਸਟੋਪੇਜ ਹੋ ਗਈ ਸੀ, ਸਟੋਪ ਲੱਗ ਗਿਆ, ਵਾਰ-ਵਾਰ ਹਰ ਜਗ੍ਹਾ 'ਤੇ ਸਟੋਪ ਲੱਗ ਰਿਹਾ ਸੀਗਾ।
ਹੂੰ
ਸਾਨੂੰ ਇਹ ਸੀਗਾ ਕਿ ਅਸੀਂ ਪਹਿਲਾਂ ਉੱਥੇ ਮਹਾਰਾਜ ਦਾ ਸਰੂਪ ਦੇਖੀਏ, ਉੱਥੇ ਜਾ ਕੇ ਨਮਸਕਾਰ ਕਰੀਏ, ਸ਼ੁਕਰਾਨਾ ਕਰੀਏ waheguru ਜੀ ਦਾ।
ਨਹੀਂ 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 ਬੰਦ ਤਾਂ ਨਹੀਂ ਹੋਣਾ ਚਾਹੀਦਾ।
ਅਤੇ ਸਾਨੂੰ ਇਸੇ ਵਜ੍ਹਾ ਦੇ ਨਾਲ ਇੰਨਾ ਰਸਤਾ ਕਵਰ ਕਰਨਾ ਪੈ ਰਿਹਾ ਸੀਗਾ।
ਬਾਹਲੇ ਬਾਹਰ ਕਢਾ ਰੱਖੀ ਹੈ ਨਾ ਬਾਈ, ਬੂਥੋਂ ਕਢਾ ਰੱਖੀ ਗੱਡੀ ਦੇ ਨਾ ਇਹਨੇ।
ਮੈਨੂੰ ਇਹ ਸੀ ਤੁਹਾਨੂੰ ਹਰ ਇੱਕ ਜਗ੍ਹਾ ਫਰੀਦਕੋਟ ਦੀ ਹਰ ਇੱਕ ਜਗ੍ਹਾ ਦਿਖਾਵਾਂ, ਹਰ ਇੱਕ ਚੌਂਕ ਜਿੱਥੋਂ ਦੀ ਅਸੀਂ ਲੰਘ ਰਹੇ ਹਾਂ, ਹਰ ਚੌਂਕ ਦਿਖਾਵਾਂ।
ਗਾਂਹ ਚੱਲਦੇ ਆ, ਆਈਸਕ੍ਰੀਮ ਲੈ ਕੇ ਆਉਂਦੇ ਬਾਈ।
ਇੱਥੇ ਵੀ ਸੰਗਤਾਂ ਕਾਫੀ ਸੀਗੀਆਂ, ਮਤਲਬ ਇੱਕ ਤਾਂ ਪੈਦਲ ਚੱਲਣ ਦੀ ਵਜ੍ਹਾ ਦੇ ਨਾਲ ਬਹੁਤ ਘ ਮਤਲਬ ਜ਼ਿਆਦਾ ਹੋ ਰਿਹਾ ਸੀ ਰਸ਼।
ਹਾਂ, ਇੱਥੇ ਚੱਲ ਵੜਦੇ ਤੇ ਮੁੜ ਜੂਗੀ। ਮੈਂ ਆਈਸਕ੍ਰੀਮ ਲੈ
ਅਗੇਨ ਆਪਾਂ ਐਂਟਰ ਕੀਤੇ ਸੀਗੇ ਜੀ। ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਆਪਣੀ ਮਾਰਕੀਟ ਹੈਗੀ ਹੈ ਫਰੀਦਕੋਟ ਵਾਲੀ, ਜਿਹਦੇ ਰਾਈਟ ਹੈਂਡ ਸਾਈਡ ਜਿਹੜਾ ਇੱਥੋਂ ਹੀ ਇਕੱਠ ਸਟਾਰਟ ਹੋ ਜਾਂਦਾ। ਇੱਥੇ ਮੇਨ ਹਰ ਜਗ੍ਹਾ ਦੇ ਉੱਪਰ ਛੋਟੇ ਛੋਟੇ ਗੇਟ ਬਣੇ ਹੋਏ ਆ, ਡੈਕੋਰੇਸ਼ਨਸ ਹੋ ਰਹੀਆਂ ਸੀਗੀਆਂ। ਅਗੇਨ ਇੱਥੇ ਲੰਗਰ ਲੱਗਿਆ ਹੋਇਆ ਜੀ। ਹਰ ਜਗ੍ਹਾ ਦੇ ਉੱਪਰ ਗੁਰੂ ਦੇ ਸਿੱਖ ਜਿਹੜੇ ਹੈਗੇ ਆ, ਉਹ ਸਭਨਾਂ ਦਾ ਪੇਟ ਪਾਲਣ ਦੀ ਸਮਰੱਥਾ ਰੱਖਦੇ ਆ। ਗੁਰੂ ਮਹਾਰਾਜ ਨੇ ਸਭਨਾਂ ਨੂੰ ਇੰਨਾ ਕੁ ਅੰਨ ਧਨ ਬਖਸ਼ਿਆ ਹੋਇਆ। waheguru ਜੀ, ਬਾਬਾ ਫਰੀਦ ਜੀ ਦੀ ਫੋਟੋ ਲੱਗੀ ਹੋਈ ਸੀਗੀ। ਤਾਂ ਇੱਥੇ ਇੱਕ ਦੂਜੇ ਤੋਂ ਸਾਈਡ ਲੈ ਕੇ ਬਹੁਤ ਮੁਸ਼ਕਿਲ ਦੇ ਨਾਲ ਅੱਗੇ ਨਿਕਲ ਕੇ ਆਪਾਂ ਜਾ ਰਹੇ ਹੈਗੇ ਆ। ਸੋ waheguru ਜੀ ਦੀ ਕਿਰਪਾ ਦੇ ਨਾਲ ਆਪਾਂ ਪਹੁੰਚ ਗਏ ਸੀ ਜੀ ਗੁਰਦੁਆਰਾ ਸਾਹਿਬ। ਨਮਸਕਾਰ ਕੀਤਾ ਸੀਗਾ। ਮਹਾਰਾਜ ਦਾ ਸਰੂਪ ਪਾਲਕੀ ਸਾਹਿਬ ਇੰਨਾ ਸੋਹਣਾ ਸੁਸ਼ੋਭਿਤ ਕੀਤਾ ਗਿਆ ਸੀ, ਦੇਖ ਕੇ ਬਹੁਤ ਮਨ ਨੂੰ ਸਕੂਨ ਮਿਲਿਆ। ਇੰਨੀਆਂ ਸੰਗਤਾਂ ਸੀਗੀਆਂ ਨਾ, ਇੱਥੇ ਬੈਠਣ ਦੀ ਜਗ੍ਹਾ ਨਹੀਂ ਹੈਗੀ ਸੀ, ਕਿਉਂਕਿ ਹਰ ਇੱਕ ਜਿਹੜੇ ਹੈਗੇ ਆਪਣੀ ਸ਼ਰਧਾ ਦੇ ਅਕੋਰਡਿੰਗ ਪਹੁੰਚੇ ਹੋਏ ਸੀ। ਕੀ ਪਤਾ ਮਤਲਬ ਸਾਡੇ ਵਾਂਗ ਕਿੰਨੇ ਸਾਰੇ ਸਟਰਗਲ ਕਰਕੇ ਜਾਂ ਕਿਵੇਂ ਵੀ ਮਤਲਬ ਇੱਕ ਆਪਣੇ ਮਨ ਦੀ ਇੱਛਾ ਦੇ ਮੁਤਾਬਿਕ ਹਰ ਇੱਕ ਪਰਸਨ ਜਿਹੜਾ ਹੈਗਾ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਪਹੁੰਚਿਆ ਹੋਇਆ ਸੀਗਾ। ਬਹੁਤ ਸੋਹਣੀ ਕਥਾ ਚੱਲ ਰਹੀ ਸੀਗੀ ਇੱਥੇ।
waheguru ji. ਇੱਥੇ ਤੁਸੀਂ ਦੇਖ ਸਕਦੇ ਹੋ ਮਹਾਰਾਜ ਜੀ ਦੇ ਸਰੂਪ ਜਿਹੜੇ ਹੈਗੇ ਪ੍ਰਕਾਸ਼ ਕੀਤੇ ਹੋਏ ਆ, ਕੀਰਤਨੀ ਜਥਾ ਲੱਗਿਆ ਹੋਇਆ ਸੀਗਾ। ਤਾਂ ਉੱਥੇ ਹੀ ਆਪਾਂ ਜਿਹੜੇ ਦਰਸ਼ਨ ਕਰ ਲਏ ਕਰ ਲਏ। ਇਹ ਉਹੀ ਟੀਮ ਹੈ ਜਿਹੜੀ ਮੈਂ ਤੁਹਾਨੂੰ ਰਸਤੇ 'ਚ ਦਿਖਾਈ ਸੀ। ਇੰਨਾ ਸੋਹਣਾ ਮਤਲਬ ਕਿ ਗੁਰੂ ਮਹਾਰਾਜ ਜੀ ਦੀ ਪਾਲਕੀ ਦਾ ਸਵਾਗਤ ਕਰ ਕੀਤਾ ਗਿਆ, ਸੰਗਤਾਂ ਦੇ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਗਈ। ਹਰ ਇੱਕ ਨੂੰ ਚਾਅ ਸੀਗਾ ਕਿ ਅਸੀਂ ਇਹ ਮੂਮੈਂਟ ਜਿਹੜਾ ਹੈਗਾ ਆਪਣੇ ਕੋਲੇ ਕੈਦ ਕਰਕੇ ਰੱਖੀਏ। ਇਹ ਬੈਂਡ ਵਾਜਿਆਂ ਦੇ ਨਾਲ waheguru ਜੀ ਇੱਥੋਂ ਆਪਣੀ ਸਵਾਰੀ ਲੈ ਕੇ ਆਪਾਂ ਨਿਕਲੇ ਹਾਂ। ਸੋ ਹਰ ਜਗ੍ਹਾ ਦੇ ਉੱਪਰ ਜਿੱਥੇ ਜਿੱਥੇ ਵੀ ਰਸਤੇ ਵਿੱਚ ਜਾ ਰਹੇ ਹੈਗੇ ਸੀਗੇ, ਹਰ ਜਗ੍ਹਾ ਦੇ ਉੱਪਰ ਲੰਗਰ ਲੱਗੇ ਹੋਏ ਸੀਗੇ। ਤਾਂ ਇਹ ਦੇਖ ਰਹੇ ਹੋ ਟਰੈਕਟਰ ਟਰਾਲੀਆਂ ਭਰ ਕੇ ਝੰਡੇ ਲੱਗੇ ਹੋਏ ਟਰੈਕਟਰਾਂ ਦੇ ਉੱਪਰ, ਇੰਨੇ ਸੋਹਣੇ। ਉਹ ਪਾਲਕੀ ਸਾਹਿਬ ਹੈ ਜੀ, ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹਾਂ। ਪਾਲਕੀ ਸਾਹਿਬ ਦੇ ਕੋਲੇ ਜਾਣ ਦਾ ਜਾਂ ਉੱਥੇ ਨਮਸਕਾਰ ਕਰਨ ਦਾ, ਮੱਥਾ ਟੇਕਣ ਦਾ ਤਾਂ ਸਾਨੂੰ ਨਹੀਂ ਟਾਈਮ ਲੱਗਿਆ ਕਿਉਂਕਿ ਇਕੱਠ ਬਹੁਤ ਜ਼ਿਆਦਾ ਸੀ। ਦੂਰੋਂ ਹੀ ਆਪਾਂ ਇਹਨੂੰ ਰਿਕਾਰਡ ਕੀਤਾ ਜਿੰਨਾ ਹੋ ਸਕਿਆ। ਮਹਾਰਾਜ ਜੀ ਤੋਂ ਮੈਨੂੰ ਇਹ ਸੀਗਾ ਕਿ ਮੈਂ ਸਭਨਾਂ ਨੂੰ ਦਰਸ਼ਨ ਕਰਵਾਵਾਂ, ਜੋ ਵੀ ਮੇਰੇ YouTube ਦੀ ਫੈਮਿਲੀ ਜਾਂ ਜੋ ਵੀ ਮੇਰੇ ਨਾਲ ਦੇ ਇੱਦਾਂ ਹੈਗੇ ਆ ਜਿਹੜੇ ਘਰਾਂ 'ਚੋਂ ਨਹੀਂ ਆ ਸਕਦੇ ਕੋਈ ਕੰਮਾਂ ਕਾਰਾਂ ਦੀ ਵਜ੍ਹਾ ਨਾਲ, ਕੋਈ ਹੋਰ ਮਜਬੂਰੀਆਂ ਕਰਕੇ। ਮੈਨੂੰ ਇਹ ਸੀ ਕਿ ਮੈਂ ਸਭਨਾਂ ਨੂੰ ਦਰਸ਼ਨ ਕਰਾਵਾਂ। ਗੁਰੂ ਮਹਾਰਾਜ ਜੀ ਦੇ ਉੱਪਰ ਫੁੱਲਾਂ ਦੀ ਵਰਖਾ ਸੰਗਤ ਨੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਕੀਤੀ। ਸੋ ਬਾਬਾ ਫਰੀਦ ਜੀ ਦੀ ਮਾਨਤਾ ਇੱਥੇ ਹੀ ਨਹੀਂ, ਮਤਲਬ ਕਿ ਮੈਂ ਕਾਫੀ ਲੋਕਾਂ ਨੂੰ ਮਿਲੀ ਹੋਈ ਹਾਂ, ਕਾਫੀ ਲੋਕਾਂ ਨੂੰ ਮੈਂ ਇੱਦਾਂ ਸੁਣਿਆ ਹੋਇਆ ਮਹਾਰਾਜ ਜੀ ਦੇ ਵਿੱਚ, ਬਾਬਾ ਫਰੀਦ ਜੀ ਦੇ ਵਿੱਚ ਬਹੁਤ ਲੋਕ ਜਿਹੜੇ ਅਥਾਹ ਸ਼ਰਧਾ ਪ੍ਰੇਮ ਰੱਖਣ ਵਾਲੇ ਹੈਗੇ ਆ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਇੱਕ ਦੂਜੇ ਨੂੰ ਬਿਲਕੁਲ ਵੀ ਟਾਈਮ ਨਹੀਂ ਸੀ ਮਿਲ ਰਿਹਾ। ਸੰਗਤ ਜਿਹੜੀ ਹੈਗੀ ਆ ਜੋ ਵੀ ਮਾਇਆ ਸੀ ਉਹ ਫੜ ਕੇ ਖੁਦ ਅੱਗੇ ਰੱਖ ਰਹੇ ਸੀ। ਉਹ ਕਹਿ ਰਹੇ ਸੀਗੇ ਕਿ ਤੁਸੀਂ ਪਿੱਛੇ ਹੀ ਰਹੋ, ਮਤਲਬ ਕਿ ਕਿਉਂਕਿ ਇੱਕ ਭੀੜ ਬਹੁਤ ਜ਼ਿਆਦਾ ਸੀ। ਇਹ ਦੇਖੋ ਹਰ ਜਗ੍ਹਾ ਦੇ ਉੱਪਰ ਪਿੰਡ ਪਿੰਡ ਦੇ ਵਿੱਚੋਂ ਟਰੈਕਟਰ ਟਰਾਲੀਆਂ ਭਰ ਕੇ ਆਈਆਂ ਹੋਈਆਂ ਸੀ, ਪਲੱਸ ਤੁਰਨ ਵਾਲੀ ਜਿਹੜੀ ਸੰਗਤ ਸੀ ਉਹ ਸੀ। ਇਹ ਮਹਾਰਾਜ ਜੀ ਦਾ ਸਰੂਪ ਜਾ ਰਿਹਾ ਸੀ ਜੀ ਪਾਲਕੀ ਸਾਹਿਬ। ਮਹਾਰਾਜ ਜੀ ਨੇ ਇੰਨੀ ਕੁ ਸਭਨਾਂ 'ਤੇ ਮਿਹਰ ਕੀਤੀ ਹੈ ਕਿ ਇੰਨਾ ਰਸਤਾ ਜਿਹੜਾ ਹੈਗਾ ਉਹ ਸੰਗਤਾਂ ਪੈਦਲ ਹੀ ਕੱਢ ਲੈਂਦੀਆਂ। ਇਹ ਹੈ ਜੀ ਗੁਰਦੁਆਰਾ ਮਾਈ ਗੋਦੜੀ ਸਾਹਿਬ, ਇੱਥੇ ਮਹਾਰਾਜ ਜੀ ਦਾ ਸਰੂਪ ਲੈ ਕੇ ਆਂਦਾ ਜਾ। ਇੱਥੇ ਜਿਹੜਾ ਹੈਗਾ ਪਾਲਕੀ ਸਾਹਿਬ ਇੱਥੇ ਲੈ ਕੇ ਆਏ ਸਾਰੀਆਂ ਸੰਗਤਾਂ। ਤੁਸੀਂ ਯਕੀਨ ਨਹੀਂ ਕਰਨਾ, ਇੰਨਾ ਲੰਬਾ ਰਸਤਾ ਸੀ ਜਿਹੜਾ ਹਰ ਇੱਕ ਸੰਗਤ, ਕਿਸੇ ਨੂੰ ਸਾਨੂੰ ਇਹ ਫੀਲ ਹੀ ਨਹੀਂ ਹੋਇਆ ਕਿ ਸਾਨੂੰ ਕਿਸੇ ਵੀ ਤਰ੍ਹਾਂ ਦੀ ਥਕਾਵਟ ਜਾਂ ਕੁਛ ਹੋ ਰਹੀ ਆ।
ਤਾਂ ਉੱਥੋਂ ਆਪਾਂ ਨਮਸਕਾਰ ਕਰਕੇ ਲੰਗਰ ਪ੍ਰਸ਼ਾਦਾ ਛਕ ਕੇ ਅਸੀਂ ਫੇਰ ਮੇਨ ਆ ਗਏ ਸੀ ਜੀ ਸਰਦਾਰ ਸਾਹਿਬ ਦੇ ਨਾਲ। ਜਿਵੇਂ ਕਿ ਪਹਿਲਾਂ ਵਾਲੇ vlog 'ਚ ਤੁਹਾਨੂੰ ਦੱਸਿਆ ਸੀ ਕਿ ਕੁਝ ਪਹਿਲੇ ਦਿਨ ਦੀ ਫੁਟੇਜ ਜਿਹੜੀ ਹੈਗੀ ਮੈਂ ਤੁਹਾਨੂੰ ਸੈਕਿੰਡ vlog ਦੇ ਵਿੱਚ ਪਾ ਦੂੰਗੀ। ਇਹ ਅਸੀਂ ਐਂਟਰ ਕੀਤਾ ਸੀ ਜੀ ਮੇਨ ਆਪਣੀ ਵੱਡੀ ਮੰਡੀ ਜਿਹੜੀ ਹੈਗੀ ਆ ਫਰੀਦਕੋਟ ਦੀ, ਉੱਥੇ ਮੇਨ ਬਾਜ਼ਾਰ ਕਹਿ ਸਕਦੇ ਹੋ ਉੱਥੇ ਲੱਗਿਆ ਹੋਇਆ ਸੀ। ਹਰ ਤਰ੍ਹਾਂ ਦੀਆਂ ਛੋਟੀਆਂ-ਮੋਟੀਆਂ ਦੁਕਾਨਾਂ ਤੋਂ ਲੈ ਕੇ ਹਰ ਤਰ੍ਹਾਂ ਦਾ ਵੱਡਾ ਵਿਕਣ ਵਾਲਾ ਸਮਾਨ ਕਹਿ ਸਕਦੇ ਹੋ ਤੇ ਬੱਚਿਆਂ ਨੂੰ ਲੈ ਕੇ ਸਮਾਨ ਕਹਿ ਸਕਦੇ ਹੋ, ਜੋ ਵੀ ਇਹ ਚੰਡੋਲਾਂ ਵਗੈਰਾ, ਜਿੰਨੇ ਵੀ ਝੂਲੇ, ਕੁਛ ਵੀ ਜਿਹੜਾ ਇੰਜੋਏ ਕਰਨ ਵਾਲਾ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇਹ ਮੈਂ ਵੀਡੀਓ ਥੋੜ੍ਹੀ ਦੂਰ ਤੋਂ ਕੈਪਚਰ ਕੀਤੀ ਸੀਗੀ, ਭੀੜ ਇੱਥੇ ਵੀ ਕਾਫੀ ਜ਼ਿਆਦਾ ਸੀ। ਇਹ ਮੈਂ ਦੁਕਾਨਾਂ ਦੇ ਥੋੜ੍ਹੇ ਜਿਹੇ ਸੀਨ ਲਏ ਹੋਏ ਆ। ਇੰਨਾ ਸੋਹਣਾ ਸਮਾਨ ਇਹ ਪੱਥਰ ਦਾ ਬਣਿਆ ਹੋਇਆ ਸੀ ਟੋਟਲੀ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਹੱਥਾਂ ਦੇ ਨਾਲ ਤਰਾਸ਼ ਕੇ ਬਣਾਇਆ ਹੋਇਆ ਸਮਾਨ ਸੀ ਜਿਹੜਾ ਘਰਾਂ ਦੀ ਸਜਾਵਟ ਦੇ ਵਿੱਚ ਕੰਮ ਆਉਂਦਾ। ਇੱਥੋਂ ਮੈਂ ਵੀ ਕੁਝ ਆਪਣੇ ਕਿਚਨ ਲਈ ਬਾਏ ਕੀਤਾ ਸੀਗਾ। ਇੱਥੇ ਕੱਪ ਵਗੈਰਾ ਦੇ ਸੈੱਟ ਸੀ, ਕਰੋਕਰੀ ਦਾ ਸਾਰਾ ਸਮਾਨ ਸੀਗਾ। ਤਾਂ ਇਹ ਹੈ ਜੀ ਉਹ ਸ਼ੋਪ ਜਿੱਥੇ ਜਿਹੜੇ ਹੈਂਡਮੇਡ ਜਿਹੜੇ ਕਿ ਫਲਾਰ ਸੀਗੇ ਉਹ ਪਏ ਹੋਏ ਸੀ, ਫਲਾਰ ਵਾਸ ਸੀਗੇ। ਇਹ ਥੋੜ੍ਹਾ ਜਿਹਾ ਦੂਰੋਂ ਕੈਪਚਰ ਕੀਤਾ ਸੀਗਾ ਮੈਂ। ਮੈਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਹਰ ਇੱਕ ਸ਼ੋਪ ਦਾ ਕੋਸ਼ਿਸ਼ ਕੀਤੀ ਹੈ ਕਿ ਦਿਖਾਵਾਂ ਕਿ ਕਿੱਥੇ ਕੀ ਜਿਹੜਾ ਹੈਗਾ ਵਿਕ ਰਿਹਾ ਸੀਗਾ। ਤਾਂ ਹਰ ਛੋਟੀ ਮੋਟੀ ਜਿਹੜੀ ਹੈਗੀ ਸੀ ਸੇਲ ਵਗੈਰਾ ਲੱਗੀਆਂ ਹੋਈਆਂ ਸੀਗੀਆਂ, ਮੇਨ ਕਿਚਨ ਦੇ ਸਮਾਨ ਤੋਂ ਸਟਾਰਟਿੰਗ ਹੋ ਜਾਂਦੀ ਸੀਗੀ। ਤੁਸੀਂ ਕਹਿ ਸਕਦੇ ਹੋ ਕਿ ਹਰ ਇੱਕ ਸਿੰਪਲ ਦਸ ਰੁਪਏ ਦੀ ਚੀਜ਼ ਤੋਂ ਸਟਾਰਟਿੰਗ ਹੋ ਜਾਂਦੀ ਸੀ। ਇਹ ਚੀਜ਼ ਨੇ ਸਾਨੂੰ ਇੰਨਾ ਅਟਰੈਕਟ ਕੀਤਾ, ਇਹ ਵਾਲੀ ਸ਼ੋਪ ਇੰਨੇ ਵੱਡੇ, ਤੁਸੀਂ ਯਕੀਨ ਨਹੀਂ ਕਰਨਾ, ਇੰਨੀ ਜਗ੍ਹਾ ਦੇ ਵਿੱਚ ਸਿਰਫ ਇਹੀ ਇੱਕ ਦੁਕਾਨ ਲੱਗੀ ਹੋਈ ਸੀ ਜਿੱਥੇ ਹੱਥ ਦੇ ਨਾਲ ਬਣੇ ਹੋਏ, ਹੱਥਾਂ ਦੇ ਨਾਲ ਤਰਾਸ਼ੇ ਹੋਏ, ਮੀਨਾਕਾਰੀ ਏਡੀ ਸੋਹਣੀ, ਟੇਬਲ, ਕੁਰਸੀਆਂ, ਜਿਹੜੇ ਇੱਕ ਸੰਦੂਕ ਟਾਈਪ। ਇਹ ਮੈਨੂੰ ਦੁਕਾਨ ਸਭ ਤੋਂ ਬੈਸਟ ਲੱਗੀ। ਇੱਥੇ ਸੀ ਜੀ ਇੱਤਰ ਮਿਲ ਰਿਹਾ ਸੀ, ਉਹਦੇ ਨਾਲ ਸ਼ੋਪ ਹੈ, ਇੱਥੇ ਹੈਂਡਮੇਡ ਬੈਗਸ ਮਿਲ ਰਹੇ ਸੀਗੇ। ਉਹਦੇ ਨਾਲ ਇੱਕ ਸ਼ੋਪ ਸੀਗੀ ਜੀ ਇੱਥੇ ਕਾਲੀਨ, ਜਿਨ੍ਹਾਂ ਨੂੰ ਆਪਾਂ ਮੈਟ ਵਗੈਰਾ ਕਹਿ ਦਿੰਦੇ ਹਾਂ ਆਪਣੇ ਰੂਮ ਦੇ ਵਿੱਚ ਵਿਛਾਉਣ ਵਾਸਤੇ। ਇਹ ਫੇਰ ਉਹੀ ਦੁਕਾਨ, ਹਰ ਜਗ੍ਹਾ ਦੇ ਉੱਪਰ ਜੋ ਹੈ ਆਪਣਾ ਸਮਾਨ ਲੈ ਕੇ ਆਏ ਹੋਏ ਸੀ ਜੀ। ਇਹ ਪਾਕਿਸਤਾਨ ਤੋਂ ਇੱਕ ਵੀਰ ਜਿਹੜੇ ਹੈਗੇ ਆਪਣੀ ਸ਼ੋਪ ਲਾਈ ਹੋਈ ਸੀ ਇਹਨਾਂ ਨੇ। ਤਾਂ ਇੱਥੇ ਇਹ ਲੇਡੀ ਬੈਠੀ ਸੀ, ਇੱਥੇ ਸਭ ਕੁਝ ਜਿਵੇਂ ਕਹਿ ਲਓ sale, according to sale hundred rupees ਦੇ ਵਿੱਚ ਹਰ ਕੁਛ ਮਿਲ ਰਿਹਾ ਸੀ। ਇਹ ਨੇ ਉਹ ਸੰਦੂਕ ਜਿਨ੍ਹਾਂ ਦੀ ਮੈਂ ਗੱਲ ਕਰ ਰਹੀ ਸੀ। ਅਗੇਨ ਇਹ ਮੈਟਰਸ ਸਟਾਰਟ ਹੋ ਜਾਂਦੇ ਆ। ਆਹ ਦੁਕਾਨ ਮੈਨੂੰ ਬਹੁਤ ਵਧੀਆ ਲੱਗੀ। ਕਸ਼ਮੀਰੀ ਵੀਰਾ ਸੀ ਇੱਥੇ, ਕਸ਼ਮੀਰ ਤੋਂ ਆਏ ਹੋਏ ਸੀ, ਉਹਨਾਂ ਨੇ ਲਾਇਆ ਸੀ ਆਪਣੇ ਹੱਥ ਦਾ ਸਮਾਨ। ਇਹ ਅਚਾਰ ਵਗੈਰਾ ਦੀਆਂ ਦੁਕਾਨਾਂ ਸੀਗੀਆਂ। ਉਸ ਤੋਂ ਬਾਅਦ ਜਿਹੜੇ ਡੋਰ ਮੈਟ ਹੁੰਦੇ ਆ ਉਹਨਾਂ ਦੀਆਂ, ਤੇ ਇਹ ਜਿਹੜਾ ਲੇਡੀਜ਼ ਵੇਅਰ ਕਰਦੀਆਂ ਜੋ ਵੀ। ਇਹ ਪਿੱਤਲ ਦੇ ਭਾਂਡਿਆਂ ਦੀ ਦੁਕਾਨ ਸੀ, ਜਿਵੇਂ ਜੋਤ ਵਗੈਰਾ ਲਾਉਂਦੇ ਆ, ਦੀਵੇ, ਜੋ ਵੀ ਪਲੇਟਾਂ ਜਾਂ ਕੁਛ ਖਾਣ ਵਾਲੇ ਭਾਂਡੇ ਜਿਹੜੇ ਯੂਜ਼ ਕਰਦੇ ਆ।
ਇੱਥੇ ਅਸੀਂ ਗਏ ਸੀਗੇ ਆਪਾਂ ਜਿਹੜਾ ਫਿਸ਼ ਦਾ ਜਿਹੜਾ ਬਣਿਆ ਹੋਇਆ ਸੀ ਇੱਕ ਪੂਲ, ਪਰ ਉੱਥੇ ਉਹਨਾਂ ਨੇ ਰਿਕਾਰਡਿੰਗ ਨਹੀਂ ਕਰਨ ਦਿੱਤੀ। ਉਸ ਤੋਂ ਬਾਅਦ ਅਸੀਂ ਮੇਨ ਐਂਟਰ ਕਰ ਗਏ ਸੀ ਜੀ ਉਸ ਏਰੀਏ 'ਚ ਜਿੱਥੇ ਚੰਡੋਲਾਂ ਵਗੈਰਾ ਲੱਗੀਆਂ ਹੋਈਆਂ। ਤਾਂ ਇੱਥੇ ਅਸੀਂ ਵੀ ਚੰਡੋਲ ਦੇ ਉੱਪਰ ਗਏ, ਪਰ ਉਦੋਂ ਹੋਰ ਵੀਡੀਓ ਰਿਕਾਰਡ ਨਹੀਂ ਕੀਤੀ। ਤਾਂ ਜਿਹੜੇ ਜਿਹੜੇ ਵੀ ਕੋਈ ਗਏ ਹੋਣਗੇ, ਮਤਲਬ ਇੱਕ ਤਾਂ ਮਹਿੰਗਾਈ ਬਹੁਤ ਜ਼ਿਆਦਾ ਹੋ ਰੱਖੀ ਸੀਗੀ। ਇਹ ਬੱਚਿਆਂ ਦੀਆਂ ਜਿਹੜੀਆਂ ਹੈਗੀਆਂ ਥੋੜ੍ਹਾ ਬਹੁਤ ਸ਼ੂਟ ਕੀਤਾ ਮੈਂ। ਇੱਥੇ ਰਸ਼ ਕਾਫੀ ਜ਼ਿਆਦਾ ਸੀ, ਵਾਰ-ਵਾਰ ਉਹ ਆਵਾਜ਼ ਦੇ ਰਹੇ ਸੀ ਕਿ ਆਪਣਾ ਪਰਸ, ਵਾਲਟ ਜਾਂ ਫੋਨ ਵਗੈਰਾ ਜਿਹੜੀ ਚੀਜ਼ਾਂ ਹੈਗੀਆਂ ਤੁਸੀਂ ਬਾਹਰ ਨਾ ਕੱਢੋ, ਹੈ ਨਾ। ਇੱਥੇ ਇੱਕ ਅੰਕਲ ਇੱਦਾਂ ਦੇ ਵੀ ਸੀ ਜਿਹੜੇ ਕਹਿ ਰਹੇ ਸੀ ਕਿ ਮੇਰਾ ਪਰਸ ਜਿਹੜਾ ਹੈਗਾ ਨਿਕਲ ਗਿਆ। ਇਹ ਛੋਟਾ ਜਿਹਾ ਵਾਟਰ ਪੂਲ ਬਣਿਆ ਹੋਇਆ ਸੀਗਾ ਬੱਚਿਆਂ ਵਾਸਤੇ। ਅਗੇਨ ਅਸੀਂ ਉੱਥੋਂ ਵਾਪਸੀ ਕਰਕੇ ਅਗੇਨ ਇਹ ਵਾਪਸੀ ਤੇ ਉੱਤੇ ਦੁਕਾਨਾਂ ਲੱਗੀਆਂ ਹੋਈਆਂ ਸੀ, ਹੈਂਡਮੇਡ ਫਲਾਰ ਸੀਗੇ, ਆਰਟੀਫਿਸ਼ੀਅਲ ਫਲਾਰ ਸੀ ਘਰਾਂ ਨੂੰ। ਇਹ ਬੜੇ ਹੀ ਪਿਆਰੇ ਕੁਸ਼ਨ ਬਣਾਏ ਹੋਏ ਸੀ, ਹੱਥਾਂ ਦੇ ਬਣੇ ਹੋਏ ਕੁਸ਼ਨ ਕਵਰ ਤੇ ਕੁਸ਼ਨ ਮਿਲ ਰਹੇ ਸੀ ਇੱਥੋਂ। ਇੱਥੇ ਜਿਹੜੇ ਹੈਗੇ ਆ ਰੈਡੀਮੇਡ ਗਾਰਮੈਂਟਸ ਦੀਆਂ ਸ਼ੋਪਸ ਲੱਗੀਆਂ ਹੋਈਆਂ ਸੀ ਸੇਲ, ਇਹ ਵੀ ਹੈ ਹੋਮ ਡੈਕੋਰ ਦਾ ਸਮਾਨ ਸੀ। Then suit ਵਗੈਰਾ ਵਾਲੇ ਸੇਲ ਸੀਗੀਆਂ, ਦੁਕਾਨਾਂ ਸੀਗੀਆਂ। ਇੱਥੇ ਹੱਥਾਂ ਦੇ ਬਣੇ ਹੋਏ ਜਿਵੇਂ ਆਪਾਂ ਕਹਿ ਦਿੰਦੇ ਹਾਂ ਜਿਨ੍ਹਾਂ ਨੂੰ ਟੋਕਰੀਆਂ ਵਗੈਰਾ, ਇਹ ਹੈਗੀਆਂ ਜੀ ਫੁੱਟਵੇਅਰਸ ਦੀ ਸ਼ੋਪ ਲੱਗੀ ਹੋਈ ਸੀ। ਇਹਦੇ ਇਹ ਵਾਲੀ ਸ਼ੋਪ ਦੇ ਉੱਪਰ ਹਰ ਤਰ੍ਹਾਂ ਦਾ ਸਮਾਨ ਮਿਲ ਰਿਹਾ ਸੀਗਾ, ਜਿਵੇਂ ਕਿ ਛੋਟੀ ਤੋਂ ਛੋਟੀ ਚੀਜ਼ ਤੋਂ ਲੈ ਕੇ ਜਿਵੇਂ ਆਪਾਂ ਅੱਜ ਕੱਲ੍ਹ ਇਲੈਕਟ੍ਰੀਕਲ ਜਿਹੜੀਆਂ ਚੀਜ਼ਾਂ ਚੱਲਦੀਆਂ ਹੈਗੀਆਂ, ਫੋਨ ਦੇ ਨਾਲ ਡਿਵਾਈਸ ਕਨੈਕਟ ਹੁੰਦੇ ਆ ਵਗੈਰਾ ਵਗੈਰਾ। ਇਹ ਬੜੀ ਪਿਆਰੀ ਦੁਕਾਨ ਸੀ। ਇੱਥੇ ਛੋਟੇ ਛੋਟੇ ਜਿਹੜੇ ਹੈਗੇ ਲੱਕੜੀ ਦੇ ਨਾਲ ਘਰ ਜਾਂ ਮੰਦਰ ਵਗੈਰਾ ਬਣਾਏ ਹੋਏ ਸੀਗੇ। ਉਸ ਤੋਂ ਬਾਅਦ ਅਸੀਂ ਅਗੇਨ ਵਾਪਸੀ ਕੀਤੀ। ਰਸ਼ ਕਾਫੀ ਜ਼ਿਆਦਾ ਹੋਣ ਦੇ ਕਰਕੇ ਨਾ ਹੋ ਸਕਦਾ ਵੀਡੀਓ ਥੋੜ੍ਹੀ ਤੁਹਾਨੂੰ ਕਲੀਅਰ ਨਾ ਆਵੇ ਜਾਂ ਕਿਵੇਂ ਵੀ। ਅਗੇਨ ਇਹ ਸੂਟਾਂ ਵਗੈਰਾ ਦੀ ਦੁਕਾਨ ਲੱਗੀ ਹੋਈ ਸੀ ਦੋਨੋਂ ਸਾਈਡ। ਸਮਝ ਹੀ ਨਹੀਂ ਆ ਰਹੀ ਸੀ ਕਿ ਆਪਾਂ ਕਿੱਥੇ ਦੀ ਐਂਟਰ ਕੀਤਾ। ਤਾਂ ਇਹ ਬੜਾ ਪਿਆਰਾ ਹੱਥਾਂ ਦੇ ਨਾਲ ਉਹਨੇ ਆਰਟ ਕੀਤਾ ਹੋਇਆ ਸੀ ਲੱਕੜ ਦੇ ਉੱਪਰ। ਅਗੇਨ ਉੱਥੋਂ ਵਾਪਸ ਆਉਂਦਿਆਂ ਆਪਾਂ ਨੂੰ ਇਹ ਪੀੜਾ ਸੈੱਟ, ਮੇਜ਼ ਪੋਸ਼ ਜਾਂ ਫਿਰ ਬੱਚਿਆਂ ਦੀਆਂ ਚੇਅਰਸ, ਇਹ ਫਲਾਰ ਵਾਸ ਹੈ, ਇਹ ਵੀ ਪੀੜਾ ਸੈੱਟ ਸੀਗਾ ਹੱਥਾਂ ਦੇ ਨਾਲ ਬਣਿਆ ਹੋਇਆ ਲੱਕੜ ਦਾ ਟੋਟਲੀ ਸਮਾਨ। ਇਹ ਜਿਹੜਾ ਆਪਾਂ ਘਰ ਦੇ ਵਿੱਚ ਜਿਹਨੂੰ ਝੂਲਾ ਜਾਂ ਕੁਛ ਕਹਿ ਦਿੰਦੇ, ਪੀਂਘਾਂ ਕੁਛ ਵੀ। ਅਗੇਨ ਇਹ ਸੰਦੂਕ ਪਏ ਹੋਏ ਸੀ, ਫਲਾਰ ਵਾਸ ਪਏ ਹੋਏ ਸੀ, ਬਟ ਇਹਨਾਂ ਦੀ ਕੀਮਤ ਬਹੁਤ ਜ਼ਿਆਦਾ ਸੀ। ਇਹ ਛੋਟੇ ਛੋਟੇ ਆਲ੍ਹਣੇ ਜਿਹੜੇ ਹੱਥੀਂ ਬਣਾਏ ਹੋਏ ਸੀਗੇ, ਹੋਮ ਡੈਕੋਰ ਦਾ ਟੋਟਲੀ ਸਮਾਨ ਸੀਗਾ। ਅਗੇਨ ਆਪਾਂ ਪਿੱਤਲ ਦੇ ਭਾਂਡਿਆਂ ਦੇ ਵੱਲ ਆ ਗਏ ਸੀ। ਇਸ ਚੀਜ਼ ਨੇ ਸਭ ਤੋਂ ਵੱਧ ਅਟਰੈਕਟ ਕੀਤਾ ਸਾਨੂੰ, ਮਤਲਬ ਕਿ ਇਹ ਨਾ ਹੱਥਾਂ ਦੇ ਨਾਲ ਬੁਣ ਕੇ ਇੱਕ ਕਸ਼ਮੀਰੀ ਵੀਰਾ ਸੀਗਾ, ਉਹ ਉਹਨਾਂ ਦੀ ਸ਼ੋਪ ਲਾਈ ਹੋਈ ਸੀਗੀ। ਇਹ ਜਿਹੜੇ ਲੇਡੀਜ਼ ਪਰਸ ਵੀਅਰ ਕਰਦੀਆਂ। ਸੋ ਅਸੀਂ ਤਾਂ ਉਸ ਤੋਂ ਬਾਅਦ ਘਰ ਵਾਪਸ ਆ ਗਏ ਸੀ। ਇਹ ਕਲਿੱਪ ਜਿਹੜੀ ਮੈਂ ਐਡ ਕਰਨ ਲੱਗੀ ਹਾਂ, ਸਰਦਾਰ ਸਾਹਿਬ ਨੇ ਅਗੇਨ ਜਾਣਾ ਸੀ, ਮਤਲਬ ਕਿ ਤੁਹਾਨੂੰ ਪਹਿਲੇ ਵਾਲੇ vlog 'ਚ ਦੱਸਿਆ ਹੋਊਗਾ, ਉਦੋਂ ਅਸੀਂ ਇੱਕ ਪਰਸਨ ਨੂੰ ਮਿਲਣ ਗਏ ਸੀ ਆਰਮੀ 'ਚ ਜਿਹੜੇ ਵੀਰ ਜੀ ਆਏ ਸੀ। ਸੋ ਉਹਨਾਂ ਦੀ ਰਿਟਰਨਿੰਗ ਸੀਗੀ, ਉਹਨਾਂ ਨੇ ਜਾਣਾ ਸੀ ਵਾਪਸ, ਤਾਂ ਸਰਦਾਰ ਸਾਹਿਬ ਉਹਨਾਂ ਨੂੰ ਚੜਾਉਣ ਵਾਸਤੇ ਰਾਤ ਨੂੰ ਫੇਰ ਗਏ ਤੇ ਉਹਨਾਂ ਨੇ ਥੋੜ੍ਹੀ ਜਿਹੀ ਵੀਡੀਓ ਰਾਤ ਦੀ ਰਿਕਾਰਡ ਕੀਤੀ ਹੈ। ਰਾਤ ਦਾ ਨਜ਼ਾਰਾ ਦਿਨ ਦੇ ਨਜ਼ਾਰੇ ਨਾਲੋਂ ਕਿਤੇ ਜ਼ਿਆਦਾ ਵਧੀਆ ਸੀ, ਹਰ ਇੱਕ ਚੀਜ਼ ਜਗਮਗਾ ਰਹੀ ਸੀਗੀ।
ਦੇਖਣ ਨੂੰ ਇੰਨਾ ਮਨ ਕਰ ਰਿਹਾ ਸੀ, ਜੀ ਕਰਦਾ ਸੀ ਕਿ ਇੱਥੇ ਹੀ ਰੁਕ ਜਾਈਏ। ਸਰਦਾਰ ਸਾਹਿਬ ਦੱਸ ਰਹੇ ਸੀਗੇ, ਬਹੁਤਾ ਰਿਕਾਰਡ ਤਾਂ ਉਹ ਵੀ ਨਹੀਂ ਕਰ ਪਾਏ, ਪਰ ਉਹ ਦੱਸ ਰਹੇ ਸੀਗੇ ਕਿ ਇੱਦਾਂ ਇਹ ਚੀਜ਼ਾਂ ਇੱਦਾਂ ਸੀਗੀਆਂ, ਇਹ ਉੱਦਾਂ ਸੀਗੀਆਂ। ਇਹ ਜਿਹੜੀਆਂ ਸ਼ੋਪਸ ਸੀਗੀਆਂ, ਇਹ ਐਜ਼ it is ਹੀ ਰਹਿੰਦੀਆਂ ਹੁੰਦੀਆਂ, ਦੋ ਤਿੰਨ ਦਿਨ ਵਾਸਤੇ ਉੱਥੇ ਹੀ ਰਹਿੰਦੀਆਂ ਹੁੰਦੀਆਂ। ਰਾਤ ਨੂੰ ਵੀ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਦਿਨੇ ਰਸ਼ ਸੀ, ਜਿਹੜੇ ਲੋਕ ਦਿਨੇ ਨਹੀਂ ਜਾ ਸਕਦੇ ਹੁੰਦੇ ਨਾ, ਜਿਹੜੇ ਆਮ ਜਿਹੜੇ ਲੋਕਲ ਸਿਟੀ ਦੇ ਵਿੱਚ ਹੀ ਰਹਿੰਦੇ ਆ, ਤਾਂ ਉਹ ਰਾਤ ਨੂੰ ਮਤਲਬ ਕਿ ਆਪਣੇ ਘਰਾਂ ਤੋਂ ਨਿਕਲਦੇ ਆ ਇਹ ਚੀਜ਼ਾਂ ਦੇਖਣ ਦੇ ਵਾਸਤੇ। ਜਿਹੜੇ ਆਮ ਡਿਊਟੀਜ਼ ਵਾਲੇ ਜਾਂ ਕਹਿ ਸਕਦੇ ਹੋ ਕੋਈ ਜ਼ਿਆਦਾ ਬਿਜ਼ੀ ਪਰਸਨ ਹੈਗੇ ਆ, ਤਾਂ ਕਾਫੀ ਰਸ਼ ਹੋਣ ਕਰਕੇ ਇਹਨਾਂ ਨੂੰ ਕਾਫੀ ਟਾਈਮ ਇੱਥੇ ਹੀ ਰੁਕਣਾ ਪਿਆ ਸੀਗਾ। ਸਾਡੀ ਨਿੱਕੀ ਜਿਹੀ ਕੋਸ਼ਿਸ਼ ਤੁਹਾਨੂੰ ਪਸੰਦ ਆਈ ਕਿ ਨਹੀਂ, ਪਲੀਜ਼ ਸਾਨੂੰ comment ਬਾਕਸ ਵਿੱਚ ਜ਼ਰੂਰ ਦੱਸਿਓ। ਸਾਨੂੰ ਇਹ ਸੀਗਾ ਕਿ ਅਸੀਂ ਤੁਹਾਨੂੰ ਘਰ ਬੈਠਿਆਂ ਨੂੰ ਸਾਰਾ ਦਿਖਾਈਏ, ਜਿੰਨਾ ਕੁ ਅਸੀਂ ਕੈਪਚਰ ਕਰ ਪਾਏ ਆ ਉਨਾ ਕੁ ਅਸੀਂ ਆਪਣੇ vlog ਦੇ ਵਿੱਚ ਪਾਇਆ।
ਸਿੱਧਾ ਹੀ ਲੈ ਚਲੀ ਵੀ ਨਹੀਂ ਹੌਲੀ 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 ਬਾਈ।
ਸਾਨੂੰ ਪਲੀਜ਼ comment ਕਰਕੇ ਦੱਸਿਓ, ਅਗਰ ਕੋਈ ਉੱਥੇ ਗਿਆ ਸੀ ਉਹਦਾ ਕੀ ਐਕਸਪੀਰੀਅੰਸ
ਬਾਬਾ,
ਕੀ ਦੇਖਣਾ?
ਸੀ ਉਹ ਵੀ ਸਾਨੂੰ ਦੱਸਿਓ।
ਲੰਗਰ
ਆਰਾਮ ਨਾਲ।
ਅਗਰ ਕਿਸੇ ਨੇ ਚੈਨਲ ਨਹੀਂ subscribe ਕੀਤਾ ਤਾਂ ਚੈਨਲ ਨੂੰ subscribe ਕਰ ਲਓ, ਬੈਲ ਆਈਕਨ ਦਬਾ ਲਓ, ਤਾਂ ਕਿ ਅਸੀਂ ਇਹ ਕੋਸ਼ਿਸ਼ ਕਰਦੇ ਰਹੀਏ ਨਵੀਆਂ ਨਵੀਆਂ ਵੀਡੀਓਜ਼ ਜਿਹੜੀਆਂ ਹੈਗੀਆਂ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਠੀਕ ਹੈ ਜੀ, ਵੀਡੀਓ ਨੂੰ like comment share ਜ਼ਰੂਰ ਕਰਿਆ ਕਰੋ, ਮੈਨੂੰ ਵੀ ਪਤਾ ਲੱਗੇ ਮੇਰੀ YouTube ਦੀ ਫੈਮਿਲੀ ਮੈਨੂੰ ਕਿੰਨਾ ਪਿਆਰ ਕਰਦੀ ਆ।
ਇੱਧਰ ਤਾਂ ਵੀ ਹੈ ਨਹੀਂ ਹਾਂ।
ਠੀਕ ਹੈ ਜੀ, waheguru ਜੀ ਦੀ ਮਿਹਰ ਦੇ ਨਾਲ ਚਲੋ ਅਸੀਂ ਦਰਸ਼ਨ ਮੇਲੇ ਕਰ ਲਏ ਸੀਗੇ, ਘਰ ਵਾਪਸੀ ਦੀ ਵੀਡੀਓ ਸੀਗੀ ਜੀ।
ਕੀ ਲੈਣਾ ਕੀ ਆ? ਕਿਹੜਾ ਮਾਸਕ ਓਏ?
ਉਹ ਕਰੋਨਾ ਵਾਲਾ ਹੈ
ਤੁਸੀਂ ਸਾਨੂੰ ਜ਼ਰੂਰ comment ਬਾਕਸ ਦੇ ਵਿੱਚ ਦੱਸਣਾ ਆ ਕਿ ਤੁਹਾਨੂੰ ਸਾਡੀ ਇਹ ਵਾਲੀ ਜਿਹੜੀ ਵੀਡੀਓ ਬਣਾਈ ਹੋਈ ਆ, vlog ਬਣਾਇਆ, ਇਹ ਪਸੰਦ ਆਇਆ ਕਿ ਨਹੀਂ।
ਘਰੇ ਵਾਧੂ ਪਏ ਮੇਰੇ ਕੋਲ, ਲੈ ਆਈ ਕਰੋਨਾ ਵਾਲੇ।
ਕਿਉਂਕਿ ਬੱਚਿਆਂ ਨੂੰ ਵੀ ਘਰ ਛੱਡ ਕੇ ਸਾਨੂੰ ਇਹ ਸੀ ਕਿ ਅਸੀਂ ਆਪਣੀ ਫੈਮਿਲੀ ਨੂੰ ਇਹ ਜਿਹੜੀ ਹੈਗੀ share ਕਰੀਏ ਇਕੱਲਾ ਇਕੱਲਾ ਮੂਮੈਂਟ।
ਉਹਦੇ ਅੰਦਰ ਹੀ ਆ ਪਿੱਛੇ ਲੈ
ਬੱਚੇ ਵੀ ਵਿਚਾਰੇ ਅਸੀਂ ਦੋ ਦਿਨ ਘਰੇ ਛੱਡੇ, ਜਾਂ ਮਤਲਬ ਸਿਰਫ ਮੈਂ ਆਪਣੀ YouTube ਦੀ ਫੈਮਿਲੀ ਦੇ ਵਾਸਤੇ। ਸੋ ਅਸੀਂ ਜਾ ਰਹੇ ਹਾਂ ਜੀ ਵਾਪਸ।
ਉਹ ਚੌਂਕ ਜਿਹੇ ਉਰਲੇ ਪਾਸੇ ਆ।
ਤਾਂ ਤੁਹਾਨੂੰ ਸ਼ਾਰਟ ਵੀਡੀਓਜ਼ ਵੀ ਅਗਰ ਸਾਡੀਆਂ ਪਸੰਦ ਆਉਂਦੀਆਂ ਹੁੰਦੀਆਂ, ਪਲੀਜ਼ ਉਹਨਾਂ ਨੂੰ ਵਾਚ ਕਰਿਆ ਕਰੋ।
ਉਹ ਸਾਰੇ ਤੁਰ ਗਏ ਉਧਰ ਨੂੰ ਪੱਕਾ। ਇਹ ਚੌਂਕਾਂ 'ਚ ਹੀ ਹੋਣਗੇ ਮੈਨੂੰ ਲੱਗਦਾ ਹੁਣ ਤਾਂ।
ਫੁੱਲ ਵੀਡੀਓਜ਼ ਜਿਹੜੀਆਂ ਹੁੰਦੀਆਂ ਇਹਨਾਂ ਨੂੰ ਟੋਟਲੀ ਟਾਈਮ ਵਾਚ ਕਰਿਆ ਕਰੋ।
ਹੋਣਗੇ ਤਾਂ ਅੱਜ
ਠੀਕ ਹੈ ਜੀ, ਸਾਨੂੰ ਵੀ ਪਤਾ ਲੱਗੇ ਕਿ ਸਾਡੀ ਮਿਹਨਤ ਜਿਹੜੀ ਹੈਗੀ ਆ ਉਹ ਕਿੰਨੀ ਕੁ ਸਾਕਾਰ ਹੋ ਰਹੀ ਆ।
ਆਰਾਮ ਨਾਲ ਜਾ, ਆਰਾਮ ਨਾਲ ਲੰਘ ਗਿਆ। ਖਾਲੀ ਇੱਕ ਪਾਸੇ ਲੱਗ।
ਕੋਸ਼ਿਸ਼ ਕਰਦੇ ਰਹਿੰਦੇ ਹੁੰਦੇ ਆ ਕਿ ਹਰ ਛੋਟੀ ਤੋਂ ਛੋਟੀ ਵੀਡੀਓ ਜਿਹੜੀ ਹੈਗੀ ਆ ਤੁਹਾਡੇ ਨਾਲ share ਕਰੀਏ।
ਹਾਂ, ਟਾਇਰ ਗੱਡੀ ਵਾਲੇ ਬਾਈ ਫਿਰਦੇ।
ਅਗੇਨ ਤੁਸੀਂ ਇਹ ਸੰਗਤਾਂ ਦੇਖ ਸਕਦੇ ਹੋ ਟਰੈਕਟਰ ਟਰਾਲੀਆਂ ਦੇ ਉੱਪਰ, ਜੋ ਕਿ ਸਵੇਰ ਦੇ ਆਏ ਹੋਏ ਸੀਗੇ ਨਗਰ ਕੀਰਤਨ ਵਾਲੇ ਦਿਨ ਦੇ, ਉਹ ਘਰਾਂ ਨੂੰ ਵਾਪਸੀ ਕਰ ਰਹੇ ਸੀ ਜੀ। ਠੀਕ ਹੈ ਜੀ, ਇਸੇ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਵਾਸਤੇ like.